ਪੰਜਾਬ ਦੇ ਸਕੂਲਾਂ ਦੇ ਵਿੱਚ ਛੁੱਟੀਆਂ ਦਾ ਦੌਰ ਚੱਲ ਰਿਹਾ ਜੀ। ਇਹਨਾਂ ਛੁੱਟੀਆਂ ਦੇ ਵਿੱਚ ਹਰੇਕ ਪਿੰਡ, ਹਰੇਕ ਸਕੂਲ ਦੇ, ਹਰੇਕ ਕਾਲਜ ਦੇ ਵਿੱਚ ਫਿਟਨੈਸ ਕੈਂਪ ਲੱਗਣੇ ਚਾਹੀਦੇ ਨੇ। ਵੇਖਣ ਤੋਂ ਆਇਆ ਕਿ ਸਾਡੇ ਪੰਜਾਬ ਦੇ ਬੱਚੇ ਸਰੀਰਕ ਪੱਖ ਤੋਂ ਕਾਫੀ ਕਮਜ਼ੋਰ ਪਾਏ ਗਏ ਨੇ। ਸੋ ਇਹਨਾਂ ਨੂੰ ਫਿੱਟ ਰਹਿਣ ਵਾਸਤੇ ਸਰੀਰ ਨੂੰ ਕਿਵੇਂ ਤੰਦਰੁਸਤ ਰੱਖਣਾ, ਕਿਹੜੀ ਖੁਰਾਕ ਖਾਣੀ ਆ ਤੇ ਕਿਹੜੀ ਐਕਸਰਸਾਈਜ਼ ਕਰਨੀ ਆ, ਇਸ ਵਾਸਤੇ ਇਹ ਫਿਟਨੈਸ ਕੈਂਪ ਲੱਗਣੇ ਬਹੁਤ ਹੀ ਜ਼ਰੂਰੀ ਨੇ। ਇਹਨਾਂ ਬੱਚਿਆਂ ਨੂੰ ਕਿਸੇ ਚੰਗੇ ਕੋਚ ਦੇ ਅੰਡਰ ਰੱਖ ਕੇ ਇਹਨਾਂ ਨੂੰ ਟ੍ਰੇਨਿੰਗ ਦਿੱਤੀ ਜਾਵੇ, ਤਾਂ ਜੋ ਸਾਡੇ ਬੱਚੇ ਖੇਡਾਂ ਦੇ ਵਿੱਚ ਵੀ ਅੱਗੇ ਆ ਸਕਣ ਤੇ ਸਰੀਰ ਨੂੰ ਤੰਦਰੁਸਤ ਵੀ ਰੱਖ ਸਕਣ। ਸੋ ਸਾਨੂੰ ਇਹ ਬਹੁਤ ਅੱਜ ਵੱਡੀ ਲੋੜ ਆ ਪੰਜਾਬ ਦੇ ਵਿੱਚ ਇਦਾਂ ਦੇ ਕੈਂਪ ਲਗਾਉਣ ਦੀ।